Sarbjit sangrurvi ਦੀ ਰਚਨਾ। ਮੈਂ ਹਾਲੇ ਵੀ ਖ਼ੁਦ ਨੂੰ ਦੋਸ਼ੀ ਮੰਨਦਾ ਹਾਂ, ਮੰਨਦਾ ਹਾਂ। ਮੈਂ ਹਾਲੇ ਵੀ ਖ਼ੁਦ ਨੂੰ ਦੋਸ਼ੀ ਮੰਨਦਾ ਹਾਂ। ਤੇਰੇ ਚੱਕਰਾਂ ਵਿੱਚ ਮੈਂ ਆਪਣੇ ਫਰਜ਼ ਨਿਭਾ ਨਹੀਂ ਸਕਿਆ। ਤੇਰੇ ਚੱਕਰਾਂ ਵਿੱਚ ਮੈਂ ਆਪਣੇ ਫਰਜ਼ ਨਿਭਾ ਨਹੀਂ ਸਕਿਆ। ਲਿਖਦਾ ਗਾਉਂਦਾ ਰਹੂੰ ਪ੍ਰੇਮ ਗੀਤ ਸੰਗਰੂਰਵੀ। ਲਿਖਦਾ ਗਾਉਂਦਾ ਰਹੂੰ ਪ੍ਰੇਮ ਗੀਤ ਸੰਗਰੂਰਵੀ। ਹਰ ਵਿਸ਼ੇ ਤੇ ਕਲਮ ਚਲਾ ਨਹੀਂ ਸਕਿਆ। ਹਰ ਵਿਸ਼ੇ ਤੇ ਕਲਮ ਚਲਾ ਨਹੀਂ ਸਕਿਆ। ਹਰ ਵਿਸ਼ੇ ਤੇ ਕਲਮ ਚਲਾ ਨਹੀਂ ਸਕਿਆ।